ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਇੱਕ ਸ਼ੌਂਕੀਆ ਵੀਡੀਓ ਦਿਖਾਉਣੇ ਆ ਪੀਡੀਐਫ ਮੇਲੇ ਦੇ ਵਿੱਚੋਂ। ਇਹ ਮੇਲਾ ਜਗਰਾਵਾਂ ਦੀ ਧਰਤੀ ਦੇ ਉੱਤੇ ਅੱਠ, ਨੌਂ ਤੇ ਦਸ ਫਰਵਰੀ ਦਾ ਸੀ। ਅਲੱਗ-ਅਲੱਗ ਕੈਟਾਗਰੀ, ਅਲੱਗ-ਅਲੱਗ ਨਸਲਾਂ ਦੇ ਪਸ਼ੂਆਂ ਨੇ ਹਿੱਸਾ ਲਿਆ, ਜਿਨ੍ਹਾਂ ਚੋਂ ਕੁਝ ਪਸ਼ੂ ਜਿਹੜੇ ਉਹ ਵਿਨਰ ਨਿਕਲਦੇ ਆ। ਅੱਜ ਇੱਕ ਝੋਟੀ ਤੁਹਾਨੂੰ ਦਿਖਾਉਣੀ ਹੈ ਜਿਹਨੇ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਇਹਨੂੰ ਝੋਟੀ ਨੂੰ ਜਿਹੜਾ ਉਹ ਸਨਮਾਨਿਤ ਵੀ ਬਾਈ ਹੋਰਾਂ ਵੱਲੋਂ ਕੀਤਾ ਜਾ ਰਿਹਾ, ਉਹਦੀ ਆਪਾਂ ਵੀਡੀਓ ਬਣਾ ਰਹੇ ਹਾਂ। ਡਾਲਰਾਂ ਦਾ ਹਾਰ ਬਾਈ ਹੋਰਾਂ ਨੇ ਪਾਤਾ। ਸੋ ਆਪਾਂ ਜਾਣਕਾਰੀ ਲਵਾਂਗੇ ਇਸ ਝੋਟੀ ਦੇ ਮਾਲਕ ਤੋਂ, ਇਹਨੇ ਕਿਹੜੀ ਪੋਜੀਸ਼ਨ ਹਾਸਲ ਕੀਤੀ, ਕਿਹੜੇ ਬੁੱਲ ਦੀ ਇਹ ਧੀ ਹੈ। ਆਓ ਮਿਲੀਏ ਤੇ ਇਹ ਸ਼ੌਂਕੀਆ ਵੀਡੀਓ ਹੈ, ਜਿਹਨੂੰ ਪਸੰਦ ਆਊ ਉਹ ਵੀਰ ਸ਼ੇਅਰ ਜ਼ਰੂਰ ਕਰੇ। ਅਮਰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰਤ ਬਾਈ, ਅੱਜ ਇਹ ਝੋਟੀ ਜਿਹੜੀ ਆਪਾਂ ਦਿਖਾ ਰਹੇ ਹਾਂ, ਇਹ ਕਿਹੜੇ ਬੁੱਲ ਦੀ ਹੈ ਤੇ ਦੰਦੋਂ ਕਿਵੇਂ ਹੈ ਇਹ?
ਇਹ ਬਾਈ ਖੀਰੀ ਹੈਗੀ ਤੇ ਹਰੀਕੇ ਪੱਤਨ ਵਾਲੇ ਡਾਇਮੰਡ ਦੀ ਹੈ ਜੀ।
ਹੂੰ ਡਾਇਮੰਡ ਬੁੱਲ ਦੀ ਧੀ ਹੈ ਤੇ ਦੰਦੋਂ ਇਹ ਖੀਰੀ ਹੈ।
ਹਾਂਜੀ ਬਾਈ ਜੀ।
ਅੱਛਾ, ਵੈਸੇ ਤਾਂ ਉੱਤੇ ਇਹਦੇ ਜਿਹੜਾ ਉਹ ਫੁਲਕਾਰੀ ਟਾਈਪ ਇੱਕ ਬੈਨਰ ਜਿਹਾ ਪਿਆ, ਉਹਦੇ ਤੋਂ ਪਤਾ ਲੱਗਦਾ ਪੋਜੀਸ਼ਨ ਇਹਨੇ ਪਹਿਲੀ ਹਾਸਲ ਕੀਤੀ ਹੈ, ਫਸਟ ਪੋਜੀਸ਼ਨ ਹੈ।
ਹਾਂਜੀ ਹਾਂਜੀ ਬਾਈ, ਫਸਟ ਹੈ ਜੀ। ਹਾਂਜੀ।
ਇਹ ਹਜੇ ਖੀਰੀ ਹੈ, ਗੱਭਣ ਨਹੀਂ ਹੋਈ ਹਜੇ?
ਨਹੀਂ, ਗੱਭਣ ਨਹੀਂ ਕਰਾਈ ਬਾਈ ਜੀ ਅਜੇ।
ਠੀਕ ਹੈ। ਅੱਛਾ ਬਾਈ, ਕਿੰਨੇ ਕੁ ਦੁੱਧ ਵਾਲੀ ਮਾਂ ਦੀ ਧੀ ਹੈ ਇਹ ਆਪ?
ਬਾਈ ਜੀ, ਇਹ ਵੀਹ ਪਲੱਸ ਵਾਲੀ ਮਾਂ ਦੀ ਧੀ ਹੈਗੀ।
ਠੀਕ ਹੈ।
ਇਹਦੀ ਜਿਹੜੀ ਮਤਲਬ ਮਤਲਬ ਵੱਡੀ ਭੈਣ ਸੀ, ਉਹ ਵੀ ਪਿਛਲੀ ਵਾਰ ਦੋ ਦੰਦ ਚੋਂ ਚੈਂਪੀਅਨ ਬਣੀ ਸੀ, ਉਹ ਸਟਾਰ ਦੀ ਸੀ।
ਹੂੰ ਅੱਛਾ, ਠੀਕ ਹੈ।
ਤੇ ਇਹਦੀ ਜਿਹੜੀ ਮਾਂ ਹੈਗੀ, ਉਹ ਪੱਪੂ ਅੰਕਲ ਵਾਲੇ ਨਾਲ ਨੇ ਆਪਣੇ, ਉਹਨਾਂ ਦੇ ਬੁੱਲ ਦੀ ਧੀ ਹੈ ਜੀ।
ਹੂੰ ਠੀਕ ਹੈ, ਉਹ ਉਹਨਾਂ ਦੇ ਬੁੱਲ ਦੀ ਧੀ। ਅੰਕਲ ਦੋਸਤੋ ਬੈਕ ਸਾਈਡ ਦੇ ਉੱਤੇ ਖੜੇ ਆ, ਉਹ ਵੀ ਦੇਖ ਰਹੇ ਆ।
ਹਾਂਜੀ।
ਸੋ ਇੱਕ ਡਾਲਰਾਂ ਦਾ ਹਾਰ ਜਿਹੜਾ ਇਸ ਝੋਟੀ ਦੇ ਪਾਇਆ ਤੇ ਉਹਨਾਂ ਵੱਲੋਂ ਪਾਇਆ ਗਿਆ ਜਿਨ੍ਹਾਂ ਕੋਲ ਡਾਇਮੰਡ, ਪੰਜਾਬੀ ਚ ਉਹਨੂੰ ਕਹੀਏ ਤਾਂ ਹੀਰਾ ਹੀ ਹੈ। ਡਾਕਟਰ ਸੁਖਵਿੰਦਰ ਸਿੰਘ ਨਾਲ ਜਿਹੜੇ ਸਰਪੰਚ ਸਾਹਿਬ ਗੁਰਦੇਵ ਸਿੰਘ ਜੀ ਸਭਰਾ, ਗੁਰਲਾਲ ਬਾਈ ਜੀ ਹੋਰੀ ਹੈਗੇ ਆ, ਇਹਨਾਂ ਵੱਲੋਂ ਇਸ ਝੋਟੀ ਨੂੰ ਸਨਮਾਨਿਤ ਕੀਤਾ ਗਿਆ। ਦੋ ਚਾਰ ਗੱਲਾਂ ਬਾਤਾਂ ਆਪਾਂ ਇਹਨਾਂ ਨਾਲ ਵੀ ਕਰ ਲਾਂਗੇ ਤੇ ਝੋਟੀ ਤੁਹਾਨੂੰ ਸ਼ੌਂਕੀਆ ਵੀ ਦਿਖਾ ਦਿੰਨੇ ਆ। ਬਾਕੀ ਇਹ ਸਾਰੇ ਵੀਰ ਜਿਹੜੇ ਉਹ ਦੇਖ ਰਹੇ ਆ ਇਸ ਝੋਟੀ ਨੂੰ ਵੀ। ਬਾਈ ਇੱਧਰ ਨੂੰ ਲਿਆਈ, ਵੇਖੋ ਦੋਸਤੋ ਬਿਊਟੀ ਇਹਦੀ। ਵੈਸੇ ਤਾਂ ਕਲੀਅਰ ਗੱਲ ਆ ਵੀ ਇੰਨੀਆਂ ਝੋਟੀਆਂ ਜਿਹੜਾ ਮੁਕਾਬਲੇ 'ਚ ਪਹੁੰਚਦੀਆਂ ਤੇ ਉਹਨਾਂ 'ਚੋਂ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ, ਬਿਨਾਂ ਸ਼ੱਕ ਨਗੀਨਾ ਹੀ ਹੈ। ਸੋ ਇਹ ਡਾਇਮੰਡ ਦੀ ਧੀ ਹੈ। ਅਮਰਤ ਬਾਈ, ਇਹਦਾ ਨਾਮ ਕੀ ਰੱਖਿਆ ਝੋਟੀ ਦਾ ਤੁਸੀਂ?
ਇਹਦਾ ਨਾਮ ਪੰਜਾਬਣ ਜੀ।
ਪੰਜਾਬਣ ਦੋਸਤੋ ਨਾਮ ਰੱਖਿਆ। ਸੋਹਣੀ ਝੋਟੀ, ਡਾਲਰਾਂ ਦਾ ਹਾਰ ਬਾਈ ਹੋਰਾਂ ਨੇ ਪਾਤਾ। ਤੇ ਆਓ ਆਪਾਂ ਉਹਨਾਂ ਨੂੰ ਮਿਲੀਏ ਜਿਨ੍ਹਾਂ ਕੋਲੋਂ ਬੁੱਲ ਸਾਂਭਿਆ ਹੋਇਆ, ਜਿਹਦੀ ਬਦੌਲਤ ਇਦਾਂ ਦੇ ਹੀਰੇ ਘਰ ਘਰ ਜਿਹੜੇ ਉਹ ਜੰਮ ਰਹੇ ਆ। ਤੁਹਾਨੂੰ ਇੱਕ ਫੋਟੋ ਦਿਖਾ ਦਿੰਦਾ, ਇਹ ਤੁਸੀਂ ਦੇਖ ਸਕਦੇ ਹੋ ਵਿੱਚ ਜਿਹੜਾ ਇਹ ਡਾਇਮੰਡ ਬੁੱਲ ਦੀ ਜਿਹੜੀ ਫੋਟੋ ਤੁਸੀਂ ਇੱਥੇ ਦੇਖੀ ਹੈ। ਸਰਪੰਚ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਡੀ ਸਾਰੀ ਟੀਮ ਨੂੰ, ਡਾਇਮੰਡ ਦੀ ਝੋਟੀ ਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਹੈ।
ਵੀਰ ਜੀ, ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਹੂੰ
ਤੇ ਵੇਖੋ, ਇੱਕ ਬੜੀ ਵੱਡੀ ਖੁਸ਼ੀ ਦੀ ਗੱਲ ਵਾ, ਜਿਹੜੀ ਇਸ ਝੋਟੀ ਦੀ ਮਾਂ ਵਾ ਨਾ ਜੀ, ਵੇਖੋ ਉਹਨਾਂ ਨੂੰ ਬਰੀਡ ਕਰਨ ਵਾਲੇ ਵੀ ਆਪਣੇ ਨਾਲ ਖੜੇ ਆ, ਤੇ ਉਹ ਵੀ ਉਹ ਖੜੇ ਨੇ ਜਿਹੜੇ ਨੀਲੀ ਦੇ ਵਿੱਚ ਚੰਗਾ ਵਧੀਆ ਰੁਤਬਾ ਰੱਖਦੇ ਆ, ਤੇ ਨਾਲ ਡਾਕਟਰ ਸਾਹਿਬ ਖੜੇ ਆ ਜਿਨ੍ਹਾਂ ਕੋਲ ਡਾਇਮੰਡ ਬੁੱਲ ਵਾ, ਤੇ ਦੋਵੇਂ ਪਰਿਵਾਰ ਹੀ ਲੱਗ ਖੜੇ ਆ।
ਹੂੰ ਹੂੰ ਸਹੀ ਹੈ, ਬਿਲਕੁਲ। ਹੂੰ ਹੂੰ
ਤੇ ਬਾਕੀ ਵੀਰ ਨੇ ਵੀ ਬੜਾ ਵਧੀਆ ਦੋਵਾਂ ਦਾ ਕੰਬੀਨੇਸ਼ਨ ਬਣਾਇਆ ਨਾ, ਦੋਵੇਂ ਚੰਗੀਆਂ ਲਾਈਨਾਂ ਇਕੱਠੀਆਂ ਹੋਈਆਂ ਤੇ ਚੰਗੀ ਆਸ ਵਾਲੀ ਇਕੱਠੀ ਪੈਦਾ ਹੋਈ।
ਬਿਲਕੁਲ। ਹੂੰ ਬਿਲਕੁਲ।
ਸਰਪੰਚ ਸਾਹਿਬ, ਇੱਕ ਹੋਰ ਗੱਲ ਜਿਹੜੀ ਆਪਾਂ ਜੇ ਦੇਖੀਏ, ਜਿਵੇਂ ਬਾਈ ਦਾ ਏਰੀਆ ਮੇਰੇ ਖਿਆਲ ਚੋਂ ਮਾਨਸਾ, ਸੰਗਰੂਰ ਇਸ ਬੈਲਟ ਤੇ ਉੱਤੋਂ ਆ ਬਾਈ, ਉਸ ਏਰੀਏ ਦੇ ਵਿੱਚ ਵੀ ਇਹ ਭਰਾ ਨੀਲੀ ਰਾਵੀ ਦਾ ਸ਼ੌਂਕ ਰੱਖਦਾ ਤੇ ਚੰਗਾ ਮੱਝਾਂ ਜਿਹੜੀਆਂ ਉਹ ਸੰਭਾਲ ਰਿਹਾ।
ਵੀਰ ਜੀ, ਗੱਲ ਤਾਂ ਇਹ ਨਾ ਵੀ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਸੀ ਤੇ ਬਾਕੀ ਇਹ ਪਸ਼ੂਆਂ ਨੂੰ ਪਿਆਰ ਹੀ ਬੜਾ ਕਰਦਾ ਵੀਰ।
ਹੂੰ ਹੂੰ
ਸਾਨੂੰ ਹਰ ਮੇਲੇ ਹੀ ਲਗਭਗ ਅਸੀਂ ਮਿਲਦੇ ਆ ਆਪਸ ਵਿੱਚ ਤੇ ਮਿਹਨਤ ਬਹੁਤ ਆ।
ਹੂੰ
ਇਹ ਜ਼ਿਆਦਾ ਜੋ ਵੀ ਕੁਛ ਕੀਤਾ ਮਿਹਨਤ ਦਾ ਸਦਕਾ ਹੀ ਆ।
ਸਹੀ ਹੈ, ਸਹੀ ਹੈ।
ਵੀ ਜੇ ਪਹਿਲਾਂ ਇਹਦੀ ਮਾਂ ਲਈ, ਉਹ ਵੀ ਪਿਓਰ ਬਲੱਡ ਲੈਣਾ ਜੀ, ਵੀ ਅੰਕਲ ਪੱਪੂ ਜੀ ਕੋਲੋਂ ਗਈ ਆ, ਤੇ ਜੇ ਇਹਨਾਂ ਨੇ ਸੀਮਨ ਵਰਤਿਆ ਤਾਂ ਉਹ ਵੀ ਇੱਕ ਟੌਪ ਦਾ ਬੁੱਲ ਵਰਤਿਆ।
ਹੂੰ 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 ਸਹੀ ਹੈ। ਇੱਕ ਇੱਕ ਹੋਰ ਚੀਜ਼, ਜੇ ਕੋਈ ਨਵਾਂ ਵੀਰ ਦੇਖ ਰਿਹਾ ਜਿਹਦੇ ਕੋਲ ਡਾਇਮੰਡ ਦੀ ਝੋਟੀ, ਸੋਹਣੀ ਝੋਟੀ ਖੜੀ ਹੈ, ਅਗਲੇ ਸਾਲ ਉਹ ਵੀ ਮੇਲੇ 'ਚ ਤਿਆਰ ਕਰਕੇ ਲਿਆਵੇ ਤੇ ਇਸੇ ਤਰ੍ਹਾਂ ਉਹਦੇ ਲਾਲ ਫੁੱਲ ਵੱਜਿਆ ਹੋਇਆ, ਉਹਨੂੰ ਵੀ ਇਸੇ ਤਰ੍ਹਾਂ ਸਨਮਾਨਿਤ ਕਰਾਂਗੇ ਫਿਰ।
ਹਾਂ ਵੀਰ ਜੀ, ਇਹ ਤਾਂ ਡਾਕਟਰ ਸਾਹਿਬ ਨੇ ਪਹਿਲਾਂ ਹੀ ਕੀਤਾ ਆ ਵੀ ਕੋਈ ਵੀ ਚੰਗਾ ਰੁਤਬਾ ਹਾਸਲ ਕਰਦੀ ਆ ਡਾਇਮੰਡ ਦੀ ਧੀ ਤੇ ਸਨਮਾਨਿਤ ਕਰਨਗੇ, ਬਿਲਕੁਲ ਕਰਾਂਗੇ ਜੀ।
ਹੂੰ ਹੂੰ ਉਹਨੂੰ ਸਨਮਾਨਿਤ ਕਰਾਂਗੇ, ਠੀਕ ਹੈ। ਸੋ ਹੂੰ
ਤੇ ਬਾਕੀ ਇੱਕ ਚੀਜ਼ ਵੀਰੇ ਚ ਹੋਰ ਵੇਖਣ ਵਾਲੀ ਆ, ਵਾਈਟਨੈਸ ਵੇਖੋ ਬਿਲਕੁਲ ਜਾਇਜ਼।
ਹੂੰ ਜਾਇਜ਼ ਬਿਲਕੁਲ, ਜਿੱਦਾਂ ਦੀ ਇੱਕ ਮੇਲਿਆਂ ਵਾਸਤੇ ਦੋਸਤੋ ਵੈਸੇ ਇਹਦੇ ਸਾਰੀਆਂ ਨਿਸ਼ਾਨੀਆਂ ਪੂਰੀਆਂ, ਪਰ ਜਿਵੇਂ ਪਿੱਛੇ ਜੇ ਇੱਕ ਗੱਲ ਚੱਲਦੀ ਸੀ ਵੀ ਵਾਈਟਨੈਸ ਵੱਧ ਆ ਰਹੀ ਹੈ, ਤਾਂ ਇਸ ਝੋਟੀ 'ਚ ਦੇਖੋ ਰੱਬ ਨੇ ਮਿਹਨਤ ਤੋਲ ਕੇ ਜਿਹੜੀ ਵਾਈਟਨੈਸ ਦਿੱਤੀ ਹੈ, ਪੂਰੀ ਮਿਹਨਤੀ ਕਰਕੇ। ਪਿਛਲੀਆਂ ਲੱਤਾਂ ਉਨੀਆਂ ਕੁ ਵਾਈਟ ਦਿਸਣੀਆਂ, ਅਗਲੇ ਖੁਰ ਥੋੜੇ ਥੋੜੇ ਵਾਈਟ ਹੈ। ਸੋ ਹੂੰ
ਫੁੱਲ ਹੁੰਦਾ ਜੀ, ਕੱਟੀ ਕੱਟਾ ਉਹ ਲੈ ਕੇ ਦਿਓ ਜਿਹਦਾ ਟੇਢਾ ਕੱਟ ਹੋਵੇ।
ਹੂੰ
ਅਸੀਂ ਤਾਂ ਸਾਡੇ ਕੋਲ ਤਾਂ ਸੈਂਕੜੇ ਜਾਨਵਰ ਹੈ ਤੇ ਟੇਢੇ ਕੱਟ ਤੇ ਕੋਈ ਜਾਨਵਰ ਘਰੇ ਵੇਖਿਆ ਨਹੀਂ, ਤੇ ਅਸੀਂ ਤਾਂ ਇਹ ਚੀਜ਼ ਨੂੰ ਪਸੰਦ ਕਰਦੇ ਹਾਂ ਜੀ।
ਹੂੰ ਸਹੀ ਹੈ।
ਜਿਹੜਾ ਮੇਨ ਕੰਮ ਆ, ਕੁਆਲਿਟੀ ਜਾਨਵਰ ਹੋਵੇ, ਦੁੱਧ ਚ ਹੋਵੇ।
ਹੂੰ
ਹੋਰ ਇੱਕ ਟੇਢਾ ਕੱਟ ਵੇਖੀ ਜਾਓ, ਹੋਰ ਬੜੀ ਚੀਜ਼ ਵੇਖਣ ਵਾਲੀ ਹੁੰਦੀ ਆ।
ਸਹੀ ਹੈ। ਕਿੱਦਾਂ ਲੱਗ ਰਿਹਾ ਇਹਦਾ ਸਟਰਕਚਰ ਤੁਸੀਂ ਸਾਹਮਣੇ ਵੇਖ ਰਹੇ?
ਨਹੀਂ, ਅੱਜ ਦੀ ਘੜੀ ਕੋਈ ਮਤਲਬ ਅੱਜ ਕੋਈ ਕਮੀ ਨਹੀਂ, ਪਰ ਇਹ ਨਹੀਂ ਵੀ ਅਸੀਂ ਝੋਟੀ ਵਾਲੇ ਦੀ ਤਾਰੀਫ ਕਰਦੇ ਹਾਂ, ਡਾਕਟਰ ਸਾਹਿਬ ਦੀ ਤਾਰੀਫ ਕਰਦੇ ਹਾਂ।
ਹੂੰ ਹੂੰ
ਮੇਨ ਰਿਜ਼ਲਟ ਇਹਦਾ ਦੁੱਧ ਤੇ ਹੈ।
ਦੁੱਧ ਤੇ ਆਉਣਾ।
ਹਾਂ, ਦੁੱਧ ਤੇ ਅਸਲ ਅੱਜ ਪਾਸ ਹੋ ਗਈ ਆ ਬਰੀਡ 'ਚ ਜਾਂ ਜੱਜਾਂ ਦੀ ਨਿਗਾਹ 'ਚ ਜਾਂ ਸਾਡੀ ਨਿਗਾਹ 'ਚ ਪਾਸ ਆ, ਪਰ ਅਸਲ ਰਿਜ਼ਲਟ ਇਹ ਆ ਦੁੱਧ ਤੇ ਵੀ ਥੱਲੋਂ ਕਿਵੇਂ ਨਿਕਲਦੀ ਆ।
ਹੂੰ ਹੂੰ ਸਹੀ ਹੈ, ਸਹੀ ਹੈ। ਸੋ ਦੋਸਤੋ ਹੂੰ ਬਿਲਕੁਲ।
ਥੱਲੋਂ ਪਾਸ ਹੋ ਗਈ ਫਿਰ ਪਾਸ ਹੀ ਪਾਸ ਹੈ ਜੀ, ਫਿਰ ਰੌਲਾ ਹੀ ਕੋਈ।
ਸੋ ਦੋਸਤੋ ਇਹ ਦੇਖੋ ਤੁਸੀਂ ਝੋਟੀ, ਤੁਹਾਨੂੰ ਇਹਦੇ ਮੈਂ ਥਣ ਵੀ ਦਿਖਾਉਣਾ ਇੱਕ ਵਾਰ, ਤੁਸੀਂ ਦੇਖੋ
ਬਰੀਡ 'ਚ ਵੀ ਬਹੁਤ ਆ, ਸੰਭਾਲੀ ਵੀ ਬਹੁਤ ਆ,
ਬਹੁਤ ਸੋਹਣੀ ਸੰਭਾਲੀ ਹੈ। ਜਿਵੇਂ ਥੱਲੋਂ ਸਾਈਜ਼ ਆ ਥਣਾਂ ਦਾ ਜਾਂ ਉਹ ਚੀਜ਼ਾਂ, ਉਹਨਾਂ ਤੋਂ ਅੰਦਾਜ਼ਾ ਹੀ ਹੁੰਦਾ ਵੀ ਇਹ ਬੜੀ ਸੋਹਣੀ ਦੁੱਧ ਤੇ ਵੀ ਚੱਲੂ, ਕਿਉਂਕਿ ਇਹਦੀ ਮਾਂ ਵੀ ਬਹੁਤ ਸੋਹਣੇ ਦੁੱਧ ਵਾਲੀ ਤੇ ਬਾਕੀ ਡਾਇਮੰਡ ਵੱਲੋਂ ਬਿਨਾਂ ਸ਼ੱਕ ਦੋਸਤੋ ਆਪਾਂ ਨੂੰ ਪਤਾ ਵੀ ਇੱਕ ਟੌਪ ਬਲੱਡ ਲਾਈਨ ਦਾ ਬੁੱਲ ਹੈ। ਸੋਹਣੇ ਬੱਚੇ ਬਿਊਟੀ 'ਚ ਵੀ ਪਾਉਂਦਾ ਤੇ ਮਿਲਕਿੰਗ ਦੇ ਵਿੱਚ ਵੀ ਇਹਦੇ ਜਿਹੜੇ ਉਹ ਬੱਚੇ ਡਾਇਮੰਡ ਦੇ ਚੰਗੇ ਹੁੰਦੇ।
ਸੋਚਦੀ ਆ
ਸੋ ਤੁਸੀਂ ਦੇਖੋ
ਸੋਚਦੀ ਆ।
ਮਾਂ ਬਾਰੇ ਇਹਦੀ ਬਾਰੇ।
ਇਹ ਜਿਹੜੀ ਇਹਦੀ ਮਾਂ ਮੱਲੇ ਦੀ ਨਾਨੀ ਸੀ ਨਾ ਜੀ, ਉਹ ਗਿਆਨੀ ਰਸੀਦਾਂ ਵਾਲੇ ਕੋਲ ਮਾਈ ਸੀ, ਉਹਨੇ ਮੇਰੇ ਕੋਲ ਬੱਚਾ ਲੈਣਾ ਤੇ ਭੇਜੀ ਸੀ, ਤਿੰਨ ਮੱਝਾਂ ਭੇਜੀਆਂ ਸੀ।
ਹੂੰ ਹੂੰ
ਤੇ ਚਲੋ ਸੂਰਜ ਨੇ ਤਿੰਨ ਮੱਝਾਂ ਲਾਈਆਂ ਤੇ ਇਹਨਾਂ ਦੀ ਨਾਨੀ ਚੋਂ ਫਿਰ ਇਹਦੀ ਮਾਂ ਪੈਦਾ ਹੋਈ ਜੀ, ਜਿਹੜੀ ਕਿ ਗਿਆਨੀ ਜੀ ਕੋਲ ਪਹਿਲਾਂ ਰਹੀ, ਫਿਰ ਕੋਈ ਸਰ ਕੋਲ ਚਲੀ ਗਈ, ਫਿਰ ਉਹਨਾਂ ਤੋਂ ਬਾਅਦ ਚ ਬਾਈ ਉਹਨਾਂ ਕੋਲੇ ਆਈ ਆ, ਫਿਰ ਉਹ ਤੋਂ ਬਾਅਦ ਇਹ ਬੱਚੀ ਆਈ ਆ।
ਹੂੰ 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 ਠੀਕ ਹੈ,
ਇਹਦੀ ਜਿਹੜੀ ਨਾਨੀ ਆ ਮਤਲਬ ਜਿਹੜੀ ਇਹਦੀ ਮਾਂ ਹੈਗੀ ਮਤਲਬ ਸੂਰਜ ਦੀ ਬੱਚੀ ਹੈ।
ਠੀਕ ਹੈ।
ਤੇ ਪਿੱਛੋਂ ਰਸੀਦਾਂ ਵਾਲੇ ਗਿਆਨੀ ਜੀ ਕੋਲੇ ਮੱਝ ਸੀ, ਅਗਲੇ ਅਠਾਰਾਂ ਕੁ ਲੀਟਰ ਵਾਲੀ, ਮੇਰੇ ਕੋਲ ਅਠਾਰਾਂ ਕੁ ਲੀਟਰ ਦੁੱਧ ਦਿੰਦੀ ਰਹੀ ਉਹ।
ਹੂੰ।
ਗਾੜੀ ਤਾਂ ਉਹਦੀ ਹੈ ਨਹੀਂ ਸੀ, ਪਰ ਪੀਲੇ ਦੋ ਥਣਾਂ ਤੇ ਬੜਾ ਜ਼ੋਰ ਸੀ ਤੇ ਨੀਲੀ ਚ ਸੀ।
ਹੂੰ। ਸਹੀ ਹੈ।
ਤੇ ਰੰਗ ਉਹ ਕਲਰ ਉਹਦਾ ਆਹੀ ਸੀਗਾ ਲਗਭਗ, ਜਾਂ ਇਹਦੀ ਮਾਂ ਤੇ ਸਮਝ ਲਓ।
ਠੀਕ ਹੈ, ਸਹੀ ਹੈ। ਸੋ ਦੋਸਤੋ, ਇਹ ਝੋਟੀ ਤੁਹਾਨੂੰ ਦਿਖਾਈ ਹੈ। ਜਦੋਂ ਦੋਸਤੋ ਕਿਸੇ ਬੁੱਲ ਦੇ ਬੱਚੇ ਜਿੱਤਦੇ ਆ ਤਾਂ ਬਿਨਾਂ ਸ਼ੱਕ ਸੀਮਨ ਦੀ ਡਿਮਾਂਡ ਬਣਦੀ ਹੈ। ਬਹੁਤ ਭਰਾ ਸੋਚਦੇ ਆ ਵੀ ਆਪਾਂ ਸੀਮਨ ਉਸ ਬੁੱਲ ਦਾ ਵਰਤ ਗਏ ਤੇ ਉਹ ਮਿਲੂਗਾ ਕਿੱਥੋਂ। ਉਹਦੇ ਲਈ ਸਾਡੇ ਕੋਲ ਸਾਹਮਣੇ ਵੀਰ ਗੁਰਲਾਲ ਸਿੰਘ ਹੈ। ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਗੁਰਲਾਲ, ਡਾਇਮੰਡ ਦੀ ਝੋਟੀ ਜਿੱਤੀ ਹੈ। ਬਿਨਾਂ ਸ਼ੱਕ ਡਾਇਮੰਡ ਮੇਲਿਆਂ ਦੇ ਵਿੱਚ ਵੀ ਕਮਾਲਾਂ ਕਰਦਾ ਤੇ ਮਿਲਕਿੰਗ ਵਾਲੇ ਵੀ ਉਹਦੇ ਬੱਚੇ ਜਿਹੜੇ ਆਪਣੇ ਸਾਹਮਣੇ ਆ ਰਹੇ ਆ।
ਬਿਲਕੁਲ ਜੀ,
ਸੀਮਨ ਦੀ ਡਿਮਾਂਡ ਉੱਠਦੀ ਹੈ, ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕਦਾ, ਸੀਮਨ ਮਿਲ ਜੂਗਾ ਆਪਣੇ ਕੋਲ?
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਹਾਂਜੀ।
ਕੀ ਜਰੀਆ ਰਹੂਗਾ? ਕੰਟੈਕਟ ਨੰਬਰ ਤੁਸੀਂ ਆਪਣਾ ਸ਼ੇਅਰ ਕਰੋਗੇ ਜਾਂ ਮਤਲਬ ਕੋਈ ਹੋਰ ਜਰੀਆ ਤੁਹਾਡਾ?
ਕੰਟੈਕਟ ਤਕਰੀਬਨ ਚਲੋ ਮੰਨ ਲਓ ਵੀ ਜਿਹੜਾ ਮਾਝੇ ਏਰੀਆ ਦੇ ਵਿੱਚ ਤੇ ਸਾਡੇ ਕੋਲ ਸੀਮਨ ਹੁੰਦਾ ਹੀ ਆ।
ਹੂੰ
ਜਿੰਨੇ ਵੀ ਮਾਝੇ ਏਰੀਆ ਦੇ ਡਾਕਟਰ ਹੈ ਜਾਂ ਕੋਈ ਫਾਰਮਰ ਵੀਰ ਹੈ, ਜਿਨ੍ਹਾਂ ਨੇ ਲੈਣਾ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਹੂੰ ਹੂੰ
ਤੇ ਜਿਹੜਾ ਅ, ਦੂਸਰਾ ਜਿਵੇਂ ਬਾਕੀ ਮਾਨਸਾ ਏਰੀਆ ਹੋ ਗਿਆ, ਬਠਿੰਡਾ ਹੋ ਗਿਆ, ਉਹ ਅਦਰ ਅਦਰ ਸਪਲਾਇਰਾਂ ਨੂੰ ਸਾਰਿਆਂ ਨੂੰ ਸ- ਸੀਮਨ ਪ੍ਰੋਵਾਈਡ ਕਰ ਦਿੱਤਾ।
ਹੂੰ ਠੀਕ ਹੈ, ਮਤਲਬ ਪਹੁੰਚਦਾ ਹਰੇਕ ਏਰੀਏ ਦੇ ਵਿੱਚ।
ਪਹੁੰਚਦਾ ਪਹੁੰਚਦਾ ਜੀ ਹਰ ਏਰੀਆ।
ਠੀਕ ਹੈ,
ਹਰਿਆਣੇ ਤੀਕਰ ਵੀ ਸੀਮਨ ਹੈਗਾ।
ਠੀਕ ਹੈ।
ਹਰਿਆਣੇ ਦੇ ਵਿੱਚ ਜੇ ਕਿਸੇ ਨੇ ਲੈਣਾ ਹੋਵੇ ਤੇ ਮਲਕੀਤ ਕੈਰੋਂ ਦੇ ਕੋਲੋਂ ਸੀਮਨ ਮਿਲ ਜਾਊਗਾ, ਰਵੀ ਲੜਵਾ ਆ ਕੁਰੂਖੇਤਰ ਦੇ, ਉਹਨਾਂ ਕੋਲੋਂ ਮਿਲ ਜਾਊਗਾ।
ਹੂੰ ਮਤਲਬ ਤੁਹਾਡੇ ਨਾਲ ਸੰਪਰਕ ਕਰ ਲਏ, ਤੁਸੀਂ ਉੱਥੋਂ ਦਾ ਰੈਫਰੈਂਸ ਦੇ ਦਿਓਗੇ।
ਹਾਂਜੀ, ਬਿਲਕੁਲ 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 ਜੀ।
ਠੀਕ ਹੈ। ਸੋ ਦੋਸਤੋ, ਡਾਇਮੰਡ ਬੁੱਲ ਦਾ ਸੀਮਨ ਜੇ ਕੋਈ ਵੀਰ ਵਰਤਣਾ ਚਾਹੁੰਦਾ ਤਾਂ ਬਾਈ ਗੁਰਲਾਲ ਸਿੰਘ ਜੀ ਹੋਰੀ ਹੈ, ਇਹਨਾਂ ਤੋਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਬਾਕੀ ਜਿਹੜੇ ਡਾਇਮੰਡ ਬੁੱਲ ਦੇ ਓਨਰ ਆ ਬਾਈ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਨੰਬਰ ਜਿਹੜਾ ਉਹ ਵੀਡੀਓ ਤੇ ਵੀ ਚੱਲੂਗਾ, ਤੁਸੀਂ ਉੱਥੋਂ ਵੀ ਸੰਪਰਕ ਕਰਕੇ ਸੀਮਨ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਝੋਟੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ। ਥੋੜੀ ਲੰਬੀ ਤੋਰ ਦੀ ਬਾਈ। ਸੋ ਹੁਣ ਆਪਾਂ ਇਹ ਥੋੜਾ ਹੋਰ ਇਹਨੂੰ ਤੋਰ ਕੇ ਦਿਖਾ ਦਿੰਦੇ ਹਾਂ, ਜਾਣ ਦੀ ਬਾਈ ਉਧਰ ਨੂੰ। ਸੋ ਇਸ ਝੋਟੀ ਦਾ ਜਿਹੜਾ ਮਾਨ ਸਨਮਾਨ ਡਾਕਟਰ ਸਾਹਿਬ ਨੇ ਕੀਤਾ, ਉਹ ਦੇਖੋ ਤੁਸੀਂ ਝੋਟੀ ਦੀ ਬਣਤਰ ਦੋਸਤੋ, ਬੈਕ ਸਾਈਡ ਤੋਂ ਇਹਦੇ ਪੁੜਿਆਂ ਦੀ ਚੌੜਾਈ ਦੇਖ ਸਕਦੇ ਹੋ। ਸੰਭਾਲ ਮੂੰਹੋਂ ਬੋਲਦੀ ਹੈ ਤੇ ਇਸ ਬਾਈ ਨੂੰ ਸ਼ੌਂਕ ਹੈ ਜਿਹਨੇ ਲੈਕਚਰਾਰ ਦੀ ਜੌਬ ਛੱਡ ਕੇ ਪਸ਼ੂ ਪਾਲਣ ਦੇ ਕਿੱਤੇ ਨੂੰ ਚੁਣਿਆ। ਤੇਜਸ ਡੇਅਰੀ ਫਾਰਮ ਬਾਈ ਨੇ ਬਣਾਇਆ ਤੇ ਉੱਥੇ ਇਦਾਂ ਦੇ ਨਗੀਨੇ ਨੀਲੀ ਰਾਵੀ ਨਸਲ ਦੇ ਬਾਈ ਸੰਭਾਲ ਰਿਹਾ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।